ਲਓ ਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਆਏ ਆਂ ਸੰਧੂ ਫਾਸਟ ਫੂਡ ਤੇ, ਹਨਾ? ਪੀਪਲੀ ਬੱਸ ਸਟੈਂਡ ਆ, ਸਰਕਾਰੀ ਸਕੂਲ ਦੇ ਸਾਹਮਣੇ, ਕਾਲਾਂ ਵਾਲੀ ਤੇ ਡੱਬਵਾਲੀ ਰੋਡ ਤੇ, ਹਨਾ? ਬਹੁਤ ਹੀ ਵਧੀਆ ਕੰਮ ਕੀਤਾ ਬਾਈਆਂ ਨੇ ਤੇ ਤੁਹਾਨੂੰ ਦਿਖਾਉਣੇ ਆ, ਆਜੋ। ਇੱਧਰ ਮਾਰ ਦੀ ਕਰਾਂ ਬਾਈ, ਦਿਖਾ। ਦੋ ਕੁੱਕ ਰੱਖੇ ਆ ਅਗਲਿਆਂ ਨੇ, ਸਿਰਾ ਕੰਮ ਹੈ ਤੇ ਬੰਬ ਛਾਲੀ ਪਈ ਹੈ ਜਮਾਂ ਐ ਫਰੈਸ਼, ਤੁਹਾਨੂੰ ਫਾਸਟ ਫੂਡ ਫਰੈਸ਼ ਮਿਲੂਗਾ ਯਾਰ। ਤੇ ਆਜੋ ਆਪਾਂ ਭਰਾ ਨਾਲ ਗੱਲ ਕਰਦੇ ਹਾਂ। ਕੀ ਹਾਲ ਬਾਈ?
ਵਧੀਆ ਬਾਈ, ਤੂੰ ਦੱਸ।
ਹੋ ਠੀਕ ਹੈ? ਨੇੜੇ ਲਿਆ ਬਾਈ ਮਾੜਾ ਜਿਹਾ ਤੇ ਉੱਚਾ ਬੋਲੀਂ ਬਾਈ ਬਣ ਕੇ ਜਿਹੜੀ ਚੀਜ਼ ਦੱਸਣੀ ਹੈ, ਠੀਕ ਹੈ?
ਠੀਕ ਹੈ ਜੀ।
ਤੇ ਇਹਨੂੰ ਇੱਥੇ ਰੱਖ ਲੈ ਕਾਪੀ ਨੂੰ। ਲਓ ਜੀ, ਆਪਾਂ ਗੱਲ ਕਰਦੇ ਹਾਂ ਹੁਣ ਕਿੰਨੀਆਂ ਆਈਟਮਾਂ ਹੈ ਤੇ ਕਿਹੜੀ ਬਰਥਡੇ ਵਾਲੀ ਆਈਟਮ ਹੈ ਇਹਨਾਂ ਕੋਲੇ ਤੇ ਕਿੰਨੀਆਂ ਆਈਟਮਾਂ ਫਾਸਟ ਫੂਡ ਵਾਲੀਆਂ, ਹਨਾ? ਤੇ ਚੱਲ ਬਾਈ ਦੱਸ।
ਬਰਥਡੇ ਵਾਲੀਆਂ ਤਾਂ ਬਾਈ ਦੋ ਆਈਟਮਾਂ।
ਬਰਥਡੇ ਵਾਲੀਆਂ ਦੋ ਆਈਟਮਾਂ ਇਹਨਾਂ ਕੋਲੇ। ਕਿਹੜੀ ਕਿਹੜੀ ਹੈ?
ਕੇਕ ਹੈ ਤੇ ਪੇਸਟਰੀ ਹੈ।
ਇੱਕ ਕੇਕ ਹੈ ਤੇ ਇੱਕ ਪੇਸਟਰੀ ਹੈ, ਠੀਕ ਹੈ? ਤੇ ਕੇਕ ਦਾ ਤੁਸੀਂ ਆਪਾਂ ਨੂੰ ਰੇਟ ਦੱਸੋ।
ਕੇਕ 250 ਤੋਂ ਸਟਾਰਟ ਹੈ ਬਾਈ।
ਹਾਂਜੀ।
500 ਤਾਈਂ।
ਕੇਕ 250 ਤੋਂ ਸਟਾਰਟ ਹੈ, 500 ਤੱਕ ਹੈ, ਹਨਾ? ਤੇ ਪੇਸਟਰੀ?
ਪੇਸਟਰੀ 10 ਰੁਪਏ ਵਾਲੀ।
ਪੇਸਟਰੀ ਹੈਗੀ ਆ 10 ਰੁਪਏ ਵਾਲੀ ਤੇ 20 ਰੁਪਏ ਵਾਲੀ, ਹਨਾ? ਤੇ ਕੇਕ ਦੀ ਨਾ ਇੱਕ ਤੁਸੀਂ ਗੱਲ ਕਰੀ ਜਾਂਦੇ ਸੀਗੇ, ਹਨਾ, ਫੋਟੋ ਫੋਟੋ ਵਾਲੀ, ਉਹ ਕਿਵੇਂ ਕੁਛ ਸੀਗਾ?
ਜੇ ਕਿਸੇ ਨੇ ਫੋਟੋ ਲਵਾਉਣੀ ਹੋਵੇ, ਮੰਨ ਲਾ ਕੇਕ ਤੇ ਅੱਜ ਕੱਲ੍ਹ ਫੋਟੋ ਲਵਾ ਲੈਂਦੇ ਆ।
ਹਾਂ, ਹਾਂ, ਹਾਂ।
ਉਹ ਆਪਾਂ ਨੂੰ 2 ਜਾਂ 3 ਘੰਟੇ ਪਹਿਲਾਂ ਦੱਸ ਦੇ, ਫੋਟੋ ਦੇ ਕੇ ਜਾਓ।
ਠੀਕ ਹੈ, ਵੀ ਫੋਟੋ ਤੁਹਾਨੂੰ ਉਦੋਂ ਪਹਿਲਾਂ ਤਿਆਰ ਮਿਲੂਗੀ। ਇੱਕ ਫੋਟੋ ਦੇ ਕੇ ਜਾਣੀ ਪਊਗੀ ਪਹਿਲਾਂ।
ਉਹ ਮੋਬਾਈਲ ਤੇ ਭੇਜ।
ਹਾਂ, ਆਹ ਦੇਖੋ ਜੀ, ਜੇ ਕਿਸੇ ਨੇ ਹਨਾ ਐਨੀਵਰਸਰੀ ਤੇ ਕੇਕ ਕੱਟਣਾ ਹੁੰਦਾ ਨਾ, ਫੋਟੋ ਲਵਾਉਣੀ ਹੁੰਦੀ ਹੈ ਜਾਂ ਬੱਚੇ ਦਾ ਕੋਈ ਸ਼ੌਂਕ ਹੁੰਦਾ ਨਾ ਫੋਟੋ ਲਵਾਉਣ ਦੀ, ਤੇ ਉਹ ਤੁਸੀਂ 2 ਘੰਟੇ ਇਹਨਾਂ ਨੂੰ ਫੋਟੋ ਦੇ ਕੇ ਜਾਣੀ ਹੈ ਤੇ 2-3 ਘੰਟੇ ਪਹਿਲਾਂ ਦੱਸਣਾ ਹਨਾ, ਤੁਹਾਨੂੰ ਫੋਟੋ ਵਾਲਾ ਕੇਕ ਤਿਆਰ ਮਿਲੂਗਾ, ਠੀਕ ਹੈ? ਜਮਾਂ ਟੌਪ ਕੁਆਲਿਟੀ ਦਾ ਕੇਕ, ਫਰੈਸ਼ ਕੇਕ ਮਿਲੂਗਾ, ਹਨਾ?
ਹਾਂਜੀ ਜੀ।
ਤੇ ਦੂਜਾ ਫਾਸਟ ਫੂਡ 'ਚ ਦੱਸੋ ਕਿੰਨੀਆਂ ਆਈਟਮਾਂ ਮਤਲਬ ਰਹਿ ਗਈਆਂ? 11 ਰਹਿ ਗਈਆਂ, ਹਨਾ?
11 ਆਈਟਮਾਂ ਰਹਿ ਗਈਆਂ।
ਤੇ ਉਹ ਦੱਸੋ ਕਿਹੜੀਆਂ ਕਿਹੜੀਆਂ?
ਚੌਮਿਨ ਰਹਿ ਗਈ ਜੀ।
ਚੌਮਿਨ ਰਹਿ ਗਈ।
Manchurian.
Manchurian.
Burger.
Burger.
Kulcha.
Kulcha.
Spring roll.
Spring roll.
Momos.
Momos.
Paneer burger.
Paneer burger.
Cheese chilli.
Cheese chilli.
Pizza ਜੀ।
Pizza.
Cheese pizza.
Cheese pizza.
Sandwich.
Sandwich. 11 ਆਈਟਮਾਂ ਹੋ ਗਈਆਂ ਤੁਹਾਡੀਆਂ ਫਾਸਟ ਫੂਡ ਦੀਆਂ ਤੇ ਦੋ ਹੋ ਗਈਆਂ ਬਰਥਡੇ ਵਾਲੀਆਂ, ਹਨਾ?
ਹਾਂਜੀ।
ਕੁੱਲ 13 ਆਈਟਮ ਹੈ ਤੇ ਬਾਕੀ ਠੰਡੇ ਹੋ ਗਏ, ਹਰ ਇੱਕ ਪ੍ਰਕਾਰ ਦਾ ਠੰਡਾ। ਤੇ ਆਪਣਾ ਇਹ ਹੈਗਾ ਸੰਧੂ ਫਾਸਟ ਫੂਡ, ਕਾਲਾਂ ਵਾਲੀ ਤੇ ਡੱਬਵਾਲੀ ਰੋਡ, ਸਰਕਾਰੀ ਸਕੂਲ ਦੇ ਸਾਹਮਣੇ, ਪੀਪਲੀ ਬੱਸ ਸਟੈਂਡ ਤੇ, ਠੀਕ ਹੈ? ਤੇ ਇਹਦੀ ਓਪਨਿੰਗ ਤੇ ਕਲੋਜ਼ਿੰਗ ਦੱਸ ਦਿਓ ਤੁਸੀਂ ਕਿੰਨੇ ਵਜੇ ਹੈ?
ਇਹਦੀ ਓਪਨਿੰਗ ਹੈਗੀ ਹੈ ਬਾਈ 11 ਵਜੇ।
ਤੜਕੇ 11 ਵਜੇ ਜੀ।
ਸ਼ਾਮ 10 ਵਜੇ।
ਸ਼ਾਮ ਨੂੰ 10 ਵਜੇ ਤਾਈਂ ਕਦੋਂ ਮਰਜ਼ੀ ਆ ਸਕਦੇ ਹੋ ਤੁਸੀਂ। ਹਾਂ, ਤੇ ਖੁੱਲ੍ਹਾ ਮਿਲੂ, ਪੂਰਾ ਫਰੈਸ਼ ਚੀਜ਼ ਮਿਲੂਗੀ, ਪੂਰਾ ਬੈਠਣ ਦਾ ਪ੍ਰਬੰਧ ਹੈ।
ਪੂਰਾ ਬੈਠਣ ਦਾ ਪ੍ਰਬੰਧ ਹੈ।
ਆ ਜਾ ਬਾਈ, ਤੁਹਾਨੂੰ ਦਿਖਾ ਦੇ।
ਕੀ ਹਾਲ ਹੈ? ਠੀਕ ਹੋ? ਸੁਣਾਈ। ਦੇਖੋ ਵੀ ਪੱਖਿਆਂ ਦਾ ਪੂਰਾ ਪ੍ਰਬੰਧ, ਮੈਂ ਸਿਰਾ ਕੰਮ ਕਰ ਰੱਖਿਆ ਹਨਾ। ਇੱਕ ਵਾਰੀ ਆ ਕੇ ਤੁਸੀਂ ਜ਼ਰੂਰ ਦੇਖੋ, ਫਿਰ ਪਤਾ ਲੱਗੂਗਾ ਤੁਹਾਨੂੰ ਵੀ ਕਿੰਨੀ ਕੁ ਤਗੜੀ ਚੀਜ਼ ਬਣਾਈ ਹੈ ਹਨਾ। ਤੇ ਪੂਰਾ ਮੈਂ ਗਰਦੀ ਪੱਟ ਰੱਖੀ ਹੈ।
ਚਾਰ ਵਾਰ ਪਿਆ ਕਰੀ 20 ਵਾਲੇ।
ਆਹ ਦੇਖੋ ਜੀ ਠੰਡੇ, ਹਰ ਇੱਕ ਪ੍ਰਕਾਰ ਦਾ ਤੁਹਾਨੂੰ ਠੰਡਾ ਮਿਲੂਗਾ ਹਨਾ।
ਇੱਕ ਤੇਰਾ ਨੰਬਰ ਵੀ ਦੇ ਦੇ, ਮੈਂ
ਲਓ ਜੀ, ਆਹ ਕੇਕ ਪਏ ਆ ਹਨਾ, ਪੇਸਟੀ ਹੋ ਗਈ। ਇੱਕ ਵਾਰੀ ਹੋਰ ਤੁਹਾਨੂੰ ਵਿਊ ਦਿਖਾ ਦਿੰਨੇ ਆ ਪੂਰਾ। ਮੈਂ ਕਿਹਾ ਫਰੈਸ਼ ਚੀਜ਼ ਮਿਲੂਗੀ ਯਾਰ ਮੌਕੇ ਦੀ ਤਿਆਰ। ਸੰਧੂ ਫਾਸਟ ਫੂਡ, ਇੱਕ ਤੁਹਾਨੂੰ ਬਾਹਰ ਦਾ ਦਿਖਾ ਦਿੰਨੇ ਆ, ਠੀਕ ਹੈ। ਸੰਧੂ ਫਾਸਟ ਫੂਡ।
ਜਿਹਦੇ ਨਾਲ ਮਤਲਬ ਲਾਈਟ ਆਪੇ ਕਰਕੇ ਆਉਂਦੀ ਹੈ।